ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ 28 ਫਰਵਰੀ ਨੂੰ ਜਿਹੜੀ ਫਿਲਮ ਲੱਗ ਰਹੀ ਹੈ ਪੰਜਾਬ ਦੇ ਸਾਰੇ ਸਿਨੇਮਾ ਘਰਾਂ ਵਿੱਚ, ਬਦਨਾਮ, ਥ੍ਰਿਲਰ ਐਕਸ਼ਨ ਮੂਵੀ ਹੈ, ਤਾਂ ਬਹੁਤ ਵੱਡਾ ਮੈਸੇਜ ਫਿਲਮ ਦੇ ਵਿੱਚ ਹੈ, ਤਾਂ ਦਰਸ਼ਕ ਇਸ ਫਿਲਮ ਨੂੰ ਜ਼ਰੂਰ ਦੇਖਣ ਜਾਓ, ਕਿਉਂਕਿ ਜਿਹੜੀ ਫਿਲਮ ਹੈ ਇੱਕ ਬਹੁਤ ਵੱਡਾ ਮੈਸੇਜ ਦੇਊਗੀ, ਖਾਸ ਕਰਕੇ ਆਉਣ ਵਾਲੀ ਯੂਥ ਨੂੰ। ਤਾਂ ਇਸ ਟਾਈਮ ਇਸ ਫਿਲਮ ਦੀ ਸਟਾਰ ਕਾਸਟ ਮੇਰੇ ਨਾਲ ਮੌਜੂਦ ਹੈ Jayy Randhawa ਜੀ। ਰੰਧਾਵਾ ਸਾਹਿਬ, ਬੜੀ ਐਕਸ਼ਨ ਮੂਵੀ ਦੀ ਕਰਦੇ ਹਾਂ, ਇਸ ਵਾਰ ਬਦਨਾਮ ਫਿਲਮ ਜਦੋਂ ਟੀਜ਼ਰ ਲਾਂਚ ਹੋਇਆ ਸੀ, ਕਾਫੀ ਤੁਹਾਡੇ ਵੀ ਕਾਫੀ ਵਿਊਜ਼ ਆ ਰਹੇ ਆ, ਤਾਂ ਸਾਡੇ ਤੱਕ ਤੁਹਾਡੇ ਦਰਸ਼ਕ ਜਿਹੜੇ ਹੈਗੇ, ਤੁਹਾਡੇ ਚਾਹਣ ਵਾਲੇ, ਉਹ ਕਾਫੀ ਅਪਰੋਚ ਕਰ ਰਹੇ ਫਿਲਮ ਕਦੋਂ ਲੱਗਣੀ ਹੈ। 28 ਫਰਵਰੀ ਫਿਲਮ ਲੱਗਣੀ ਹੈ, ਤਾਂ ਕਿਸ ਤਰ੍ਹਾਂ ਦੇਖ ਲਓ ਫਿਲਮ 'ਚ ਤੁਹਾਡਾ ਕਿਰਦਾਰ ਕੀ ਆ ਔਰ ਕਿਸ ਤਰ੍ਹਾਂ ਤੁਸੀਂ ਕੈਮਿਸਟਰੀ ਮੈਡਮ ਜੈਸਮੀਨ ਨਾਲ ਰਹੀ?
ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਮੈਨੂੰ ਲੱਗਦਾ ਪੰਜਾਬੀ ਸਿਨੇਮੇ 'ਚ ਇੱਕ ਨਵੀਂ ਚੀਜ਼ ਦੀ ਕੋਸ਼ਿਸ਼ ਕੀਤੀ ਅਸੀਂ, ਉਹਨੂੰ ਪ੍ਰਵਾਨ ਸਾਡੀ ਆਡੀਅੰਸ ਨੇ ਕਰਨਾ ਹੈ। ਅਸੀਂ ਫਸਟ ਟਾਈਮ ਇੱਦਾਂ ਹੋਇਆ ਕਿ Bollywood ਦੇ 5-6 ਐਕਟਰ ਇੱਕ ਫਿਲਮ ਦੇ ਵਿੱਚ ਆਏ ਹੋਣ, ਮੁਕੇਸ਼ ਰਿਸ਼ੀ ਜੀ, ਅਭਿਮਨਿਊ ਸਿੰਘ, ਰਜੇਸ਼ ਹੀਰ ਜੀ, ਰਜ਼ਾ ਮੁਰਾਦ ਜੀ, ਜੈਸਮੀਨ ਭਸੀਨ। ਸੋ ਸਾਡੀ ਕੋਸ਼ਿਸ਼ ਪੂਰੀ ਟੀਮ ਦੀ ਇਹੀ ਹੈ ਕਿ ਪੰਜਾਬੀ ਸਿਨੇਮਾ ਵੱਡਾ ਹੋਵੇ, ਪੰਜਾਬ ਦੇ ਲੋਕਾਂ ਨੂੰ ਜਿੰਨਾ ਸਵਾਦ ਬਾਕੀ ਸਿਨੇਮਾ ਦੇਖ ਕੇ ਆਉਂਦਾ, ਉੱਦਾਂ ਪੰਜਾਬੀ ਫਿਲਮਾਂ ਦੇਖ ਕੇ ਵੀ ਮਜ਼ਾ ਆਉਣਾ ਚਾਹੀਦਾ। ਸੋ ਕੋਸ਼ਿਸ਼ ਅਸੀਂ ਕੀਤੀ ਹੈ।
ਇਸ ਫਿਲਮ ਤੁਹਾਡਾ ਕਿਰਦਾਰ ਕੀ ਹੈ?
ਮੇਰਾ ਕਿਰਦਾਰ ਬਾਦਸ਼ਾਹ ਦਾ ਹੈ। ਬਹੁਤ ਹੀ ਪਿੰਡ ਦਾ ਮੁੰਡਾ, ਬਹੁਤ ਹੀ ਗਰੀਬ ਘਰ ਤੋਂ ਜਿੱਦਾਂ ਹੁੰਦਾ ਆ, ਉਹਦਾ ਸੁਪਨਾ ਇਹੀ ਹੈ ਕਿ ਯਾਰ ਮੇਰੇ ਘਰ ਦੇ ਠੀਕ ਠਾਕ ਰਹਿਣ, ਹਮੇਸ਼ਾ ਖੁਸ਼ ਰਹਿਣ, ਪਰ ਕਿੱਦਾਂ ਇੱਕ ਟ੍ਰੈਜਡੀ ਹੋ ਜਾਂਦੀ ਹੈ ਤੇ ਉਹਨੂੰ ਇੱਦਾਂ ਲੱਗਦਾ ਕਿ ਇਹ ਦੁਨੀਆ ਜਿਹੜੀ ਹੈ ਮੇਰੇ ਪਿਓ ਅੱਗੇ ਝੁਕਣੀ ਚਾਹੀਦੀ ਆ।
ਖਾਸ ਜਦੋਂ ਡਿਪੈਂਡ ਕਰਦਾ ਫਿਲਮ ਦੇ ਤੁਸੀਂ ਕਿੱਦਾਂ ਕਿਰਦਾਰ ਨਿਭਾ ਰਹੇ, ਤਾਂ ਐਂਡ 'ਚ ਕੀ ਮੈਸੇਜ ਕੀ ਰਹਿੰਦਾ, ਯੂਥ ਨੂੰ ਮੈਸੇਜ ਕੀ ਪਹੁੰਚਦਾ ਹੈ?
ਇਹ ਤੁਹਾਨੂੰ ਫਿਲਮ ਦੇਖ ਕੇ ਪਤਾ ਲੱਗਣਾ, ਪਰ ਅਸੀਂ ਬੜੀ ਕੋਸ਼ਿਸ਼ ਕੀਤੀ ਆ ਕਿ ਇੱਕ ਵਧੀਆ ਸੁਨੇਹਾ ਦਿੱਤਾ ਜਾਵੇ। ਇਹ ਜ਼ਰੂਰ ਦਿੱਤਾ ਜਾਵੇ ਕਿ ਤੁਸੀਂ ਆਪਣੇ ਮਾਂ ਪਿਓ ਨੂੰ ਪਿਆਰ ਕਰੋ। ਇਹ ਫਿਲਮ ਦੇਖ ਕੇ ਕੋਈ ਨਾ ਕੋਈ ਜਵਾਕ ਇਹ ਤਾਂ ਪੱਕਾ ਸੋਚੂਗਾ ਕਿ ਯਾਰ ਜੇ ਮੈਂ ਆਪਣੇ ਪਿਓ ਨੂੰ ਘੱਟ ਪਿਆਰ ਕਰਦਾ ਤਾਂ ਮੈਨੂੰ ਜ਼ਿਆਦਾ ਕਰਨਾ ਚਾਹੀਦਾ।
Jayy Randhawa ਜਦੋਂ ਫਿਲਮ 'ਚ ਆਉਂਦੇ ਹਮੇਸ਼ਾ ਐਕਸ਼ਨ ਮੋਡ ਵਿੱਚ, ਫਿਲਮਾਂ ਹਮੇਸ਼ਾ ਐਕਸ਼ਨ ਮੂਵੀ ਆਉਂਦੀਆਂ, ਕਿਸ ਤਰ੍ਹਾਂ ਲੱਗਦਾ ਕੋਈ ਪਰਿਵਾਰਕ ਫਿਲਮ ਇਸ ਤਰ੍ਹਾਂ ਲੱਗਦੀ ਵੀ ਆਹ ਮੇਰੀ ਫਿਲਮ ਇੱਦਾਂ ਦੀ ਆਈ ਹੈ ਅਤੇ ਲੋਕਾਂ ਦੇ ਦਿਲਾਂ ਦੇ ਛਾਪ ਛੱਡੀ ਫਿਲਮ ਨੇ, ਮੈਨੂੰ ਵੀ ਤੁਹਾਨੂੰ ਵੀ ਉਸ ਗੱਲ ਦੀਆਂ ਯਾਦਾਂ ਤਾਜ਼ਾ ਹੁੰਦੀਆਂ ਹੋਣਗੀਆਂ ਫਿਲਮ ਦੀਆਂ?
ਮੇਰੀ ਹਰ ਫਿਲਮ ਮੈਨੂੰ ਇੱਦਾਂ ਲੱਗਦਾ ਅਸੀਂ ਬਹੁਤ ਮਿਹਨਤ ਤੇ ਬੜੀ ਸਪੈਸ਼ਲ ਬਣਾਉਂਦੇ ਹਾਂ। ਮੇਰੀ ਹਰ ਫਿਲਮ ਮੇਰੀ ਮੰਮੀ ਦੇਖਦੀ ਹੈ ਪਹਿਲਾਂ, ਸੋ ਕਿਉਂਕਿ ਉਹ ਇਕੱਲੀ ਮੇਰੀ ਮਾਂ ਨਹੀਂ ਦੇਖਦੀ, ਮੈਨੂੰ ਲੱਗਦਾ ਪੰਜਾਬ ਦੇ ਵਿੱਚ ਕੋਈ ਵੀ ਕਿਸੇ ਦੀ ਮੰਮੀ ਉਹ ਮੇਰੀ ਮਾਂ ਹੀ ਹੈ। ਸੋ ਮੈਂ ਇਸ ਚੀਜ਼ ਦਾ ਬਹੁਤ ਖਾਸ ਕਰਕੇ ਧਿਆਨ ਰੱਖਦਾ ਕਿ ਮੇਰੀ ਮੰਮੀ ਨੂੰ ਫਿਲਮ ਵੇਖਦੇ ਹੋਏ ਕਿਤੇ ਵੀ ਐਂ ਨਾ ਲੱਗੇ ਕਿ ਉਹ ਇੱਦਾਂ ਕਿਉਂ ਹੋ ਗਿਆ। ਸੋ ਇਹ ਪੰਜਾਬ ਦਾ ਜਿਹੜਾ ਬਲੱਡ ਆ ਉਹਦੇ ਵਿੱਚ ਹੀ ਅਣਖ ਅਤੇ ਗੈਰਤ ਆ। ਸੋ ਮੇਰੀ ਫਿਲਮ 'ਚ ਅਣਖ ਗੈਰਤ ਹੁੰਦੀ ਆ, ਐਕਸ਼ਨ ਘੱਟ ਹੁੰਦਾ।
ਅਕਸਰ ਜਿਹੜਾ ਪੰਜਾਬੀ ਦੇ Bollywood ਦੇ ਐਕਟਰ ਹੈ, ਉਹ ਵੱਡੇ ਸਟਾਰ ਵੀ ਜਿਹੜੀ Bollywood ਦੇ ਵੱਡੇ ਐਕਟਰ ਆ, ਮੰਝੇ ਖਿਲਾੜੀ ਵੱਡੇ, ਉਹਨਾਂ ਅੱਗੇ ਖੜੀ ਝਿਜਕ ਮਹਿਸੂਸ ਕਰਦੇ, ਰਜ਼ਾ ਮੁਰਾਦ ਵਰਗੇ, ਮੁਕੇਸ਼ ਰਿਸ਼ੀ ਵਰਗੇ ਜਾਂ ਵੱਡੇ ਐਕਟਰ, ਕਿਸ ਤਰ੍ਹਾਂ ਲੱਗਾ ਤੁਹਾਨੂੰ ਫਿਲਮ ਜਾ ਕੇ?
ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਇਨਸਾਨ ਨੇ ਉਹ, ਐਂਡ ਬਿਲਕੁਲ ਵੀ ਇੱਕਦਮ ਵੀ ਉਹਨਾਂ ਨੇ ਅਨਕੰਫਰਟੇਬਲ ਨਹੀਂ ਫੀਲ ਕਰਾਇਆ ਅਤੇ ਉਹਨਾਂ ਨੂੰ ਉਹ ਪੰਜਾਬ ਦੀਆਂ ਬੜੀਆਂ ਗੱਲਾਂ ਕੀਤੀਆਂ ਅਸੀਂ ਐਂਡ ਉਹਨਾਂ ਨੂੰ ਮੈਂ ਦੱਸਿਆ ਕਿ ਹੁਣ ਕੀ ਆ, ਜਿੱਦਾਂ ਕੀ ਕੀ ਚੀਜ਼ਾਂ ਦੇ ਵਿੱਚ ਬਦਲਾਵ ਆਇਆ। ਸੋ ਬਹੁਤ ਚੰਗਾ, ਬਹੁਤ ਵਧੀਆ ਐਕਸਪੀਰੀਅੰਸ ਵੀ ਸੀ ਸਾਡਾ।
ਤੁਸੀਂ ਗੱਲ ਕੀਤੀ ਵੀ ਪੰਜਾਬ ਦੀ ਗੱਲਾਂ ਕੀਤੀਆਂ, ਲੱਗਦਾ ਵੀ ਪੰਜਾਬ ਦੀਆਂ ਫਿਲਮਾਂ ਨੂੰ ਜਾਂ ਗਾਣਿਆਂ ਨੂੰ, ਕਲਚਰ ਨੂੰ ਉਹ ਪਸੰਦ ਕਰਦੇ ਆ?
100% ਇਸ ਟਾਈਮ ਪੰਜਾਬ ਦਾ ਮਿਊਜ਼ਿਕ ਰੂਲ ਕਰ ਰਿਹਾ ਪੂਰੇ ਵਰਲਡ ਦੇ ਵਿੱਚ। ਸੋ ਇਕੱਲੇ ਹਿੰਦੀ ਵਾਲੇ ਲੋਕ ਨਹੀਂ, ਸਾਰੀ ਦੁਨੀਆ 'ਚ ਹੀ ਮੈਨੂੰ ਲੱਗਦਾ ਕਿ ਗੋਰੇ ਵੀ ਹੁਣ, ਤੁਹਾਨੂੰ ਪਤਾ ਹੋਊਗਾ ਵੀ ਗੋਰੇ ਵੀ ਹੁਣ ਮਤਲਬ ਆਪਣਾ ਮਿਊਜ਼ਿਕ ਪਸੰਦ ਕਰਦੇ ਆ। ਸੋ ਇਹ ਪ੍ਰਾਊਡ ਆ ਸਾਡੇ ਸਾਰਿਆਂ ਲਈ।
ਕੀ ਮੈਸੇਜ ਹੈ ਲੋਕਾਂ ਵਾਸਤੇ ਅੱਜ ਤੁਹਾਡੀ ਫਿਲਮ ਬਦਨਾਮ ਵਾਸਤੇ ਕੀ?
ਮੈਂ ਮੈਸੇਜ ਦੇਣਾ, ਮੈਂ ਬੇਨਤੀ ਕਰਨੀ ਆ ਤੁਹਾਨੂੰ ਸਾਰਿਆਂ ਨੂੰ ਕਿ ਤੁਸੀਂ ਸਾਰੇ ਜਣੇ ਬਦਨਾਮ ਦੇਖ ਕੇ ਆਇਓ 28 ਤਰੀਕ ਨੂੰ, ਫੈਮਿਲੀ ਨਾਲ ਦੇਖਣ ਜਾਇਓ ਅਤੇ I am 100% sure ਤੁਹਾਡਾ ਜਿਹੜਾ 250, 300, 400 ਜਾਂ 1000 ਰੁਪਇਆ ਜਾਂ 2000 ਜਿੰਨਾ ਲਾਓਗੇ, ਤੁਹਾਨੂੰ ਉਹਦੇ ਵਰਥ ਮਿਲੂਗੀ।
ਬਹੁਤ ਸ਼ੁਕਰੀਆ।
Thank you ਭਾਈ।
ਸੋ ਇਹ ਸਨ ਬਦਨਾਮ ਫਿਲਮ ਦੇ ਐਕਟਰ Jayy Randhawa. ਦੱਸਦੀ ਕਿ 28 ਫਰਵਰੀ ਨੂੰ ਫਿਲਮ ਦੇਖਣ ਵਾਸਤੇ ਦਰਸ਼ਕਾਂ ਨੂੰ ਅਪੀਲ ਕੀਤੀ ਹੈ ਕਿ ਕਹਿੰਦਾ ਬਹੁਤ ਵੱਡਾ ਮੈਸੇਜ ਖਾਸ ਕੇ ਆਉਣ ਵਾਲੀ ਉਸ ਯੂਥ ਦਾ, ਉਸ ਫੈਮਿਲੀ ਵਾਸਤੇ, ਫੈਮਿਲੀ ਮੂਵੀ ਹੈ। ਸੋ 28 ਫਰਵਰੀ ਨੂੰ ਪੰਜਾਬ ਦੇ ਸਾਰੇ ਸਿਨੇਮਾ ਘਰ ਦੇ ਵਿੱਚ ਵਰਲਡ ਵਾਈਡ ਫਿਲਮ ਲੱਗ ਰਹੀ ਹੈ ਬਦਨਾਮ ਫਿਲਮ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, ਦੈਨਿਕ ਸਵੇਰਾ ਟੀਵੀ, ਲੁਧਿਆਣਾ।